ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਤੇ welcome ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਮੈਂ ਜਾ ਰਿਹਾ ਸਕੂਲ, ਸਾਰੀ ਪੈਕਿੰਗ ਹੋ ਚੁੱਕੀ ਹੈ ਬੈਗ ਵਗੈਰਾ ਦੀ, ਤੇ ਫਿਰ ਜਾਣਾ ਸਕੂਲ ਤੇ ਮਿਲਦਾ ਤੁਹਾਨੂੰ ਸਕੂਲ ਤੋਂ ਆ ਕੇ। ਦੋਸਤੋ, ਫਾਈਨਲੀ ਸਕੂਲ ਤੋਂ ਆ ਚੁੱਕੇ ਹਾਂ। ਦੋਸਤੋ, ਕੱਪੜੇ ਵਗੈਰਾ ਚੇਂਜ ਕਰ ਲਏ ਤੇ ਸਕੂਲ ਤੋਂ ਆਉਣ ਸਾਰ ਹੀ ਮੀਂਹ ਪੈ ਚੁੱਕਿਆ, ਬੜਾ ਘੈਂਟ ਮੌਸਮ ਹੋ ਰਿਹਾ, ਤੁਹਾਨੂੰ ਦਿਖਾ। ਦੇਖੋ ਜੀ, ਬੜਾ ਕੂਲਿੰਗ ਵਾਲਾ ਮੌਸਮ ਹੋ ਰਿਹਾ, ਠੰਡਾ ਠੰਡਾ, ਇੰਨੀ ਘੈਂਟ ਹਵਾ ਚੱਲ ਰਹੀ ਆ। ਤੇ ਬਾਕੀ ਹੁਣ ਰੋਟੀ ਵਗੈਰਾ ਖਾਂਦੇ ਆ, ਤਾਂ ਚਲੋ।
ਹੁਣ ਦਾਲ ਨਾਲ ਖਾ ਰਹੇ ਹਾਂ ਜੀ ਰੋਟੀ।
ਦੋਸਤੋ, ਹੁਣ ਦਾਦਾ ਜੀ ਕੱਢ ਰਹੇ ਨੇ ਧਾਰ ਵੈੜੀ ਦੀ ਤੇ ਆਪਣੀ ਛੋਟੀ ਜਿਹੀ ਕੱਟੀ ਆ। ਮੈਂ ਹਜੇ ਕੋਲ ਨਹੀਂ ਜਾ ਸਕਦਾ, ਤੁਹਾਨੂੰ ਬਾਅਦ ਚੋਂ ਦਿਖਾਣਾ। ਪਾਣੀ ਵਾਲੀ ਮੋਟਰ ਬੰਦ ਕਰਕੇ ਆਨੇ ਆ।
ਆ ਰਿਹਾ ਜੀ ਆਪਣਾ ਮੀਟਰ, ਕਰਤੀ ਜੀ ਬੰਦ।
ਦੋਸਤੋ, ਹੋਮ ਟੂਰ ਵਾਲੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਨਹੀਂ ਦਿਖਾਈ ਸੀ, ਜੋ ਕਿ ਮੈਂ ਤੁਹਾਨੂੰ ਹੁਣ ਦਿਖਾਉਣ ਲੱਗਿਆ।
ਤਾਂ ਘਰ ਤੋਂ ਆਂਦੇ ਤੀ ਉਹ ਚੀਜ਼ ਹੈਗੀ, ਨਾ ਇੱਧਰ ਹੈਗੀ ਆ, ਨਾ ਉੱਧਰ ਹੈਗੀ ਆ, ਉਹ ਚੀਜ਼ ਹੈਗੀ ਉਰਾਂ, ਤਾਂ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਆਪਣਾ ਇੱਕ ਹੋਰ ਰੂਮ ਆ ਜੀ। ਇਹ ਹੈਗਾ ਡੈਡੀ ਜੀ ਦਾ ਆਫਿਸ। ਆਪਣੇ ਡੈਡੀ ਜੀ ਤੁਹਾਨੂੰ ਪਤਾ ਹੀ ਆ, ਹਰਬਲ ਨਿਊਟ੍ਰੀਸ਼ਨ 'ਚ ਕੰਮ ਕਰਦੇ ਆ। ਆਹ ਦੇਖ ਲਓ, ਆਹ ਆਪਣਾ ਆਫਿਸ ਆ ਤੇ ਉਰੀ ਡਰਾਇੰਗ ਰੂਮ ਆ, ਆਪਣੇ ਰਿਸ਼ਤੇਦਾਰ ਵਗੈਰਾ ਪੂਰੀ ਬਿਠਾ ਲੈਂਦੇ ਆ ਤੇ ਆਹ ਰਿੰਗ ਲਾਈਟ ਵਗੈਰਾ। ਤੇ ਬਾਕੀ ਥੋੜ੍ਹਾ ਟਾਈਮ ਮੈਂ ਜਦੋਂ ਵੀ ਇਕੱਲਾ ਹੁੰਦਾ ਨਾ, ਤਾਂ ਉਰੇ ਬੈਠਦਾ ਮੈਂ ਪੱਖਾ ਵਗੈਰਾ ਲਾ ਕੇ। ਤੇ ਹੁਣ ਥੋੜ੍ਹਾ ਜਿਹਾ ਟਾਈਮ ਮੈਂ ਸਪੈਂਡ ਕਰਦਾ। ਤਾਂ ਚਲੋ ਹੁਣ ਆਪਾਂ ਥੋੜ੍ਹਾ ਜਿਹਾ ਟਾਈਮ ਬਹਿੰਦੇ ਹਾਂ। ਦੋਸਤੋ, 15 ਅਗਸਤ ਉੱਤੇ ਆਪਾਂ ਲਾਵਾਂਗੇ ਅੱਜ ਪੌਦਾ, ਵੀਰਾ ਅਰ ਮੈਂ ਲਾਵਾਂਗੇ ਆ ਪੌਦਾ। ਤਾਂ ਚਲੋ ਲਾਉਂਦੇ ਹਾਂ। ਦੋਸਤੋ, ਮੰਮਾ ਦੇਖ ਰਹੇ ਹੁਣ ਆਪਣਾ ਨਾਟਕ, ਤੇ ਮੈਂ ਵੀ ਹੁਣ ਮੰਮਾ ਕੋਲ ਬੈਠੇ ਆ ਤੇ ਦੇਖਦੇ ਆ ਨਾਟਕ। ਦੋਸਤੋ, ਹੁਣ ਡੈਡੀ ਕੋਲ ਜਾਂਦੇ ਆ ਤੇ ਆਪਾਂ ਨੇ ਲਿਆਣੇ ਆ ਡਕਾਲੇ ਤੋਂ ਕਾਪੀ ਪੈਨ ਵਗੈਰਾ, ਤਾਂ ਪੁੱਛਦੇ ਆ ਡੈਡੀ ਤੋਂ ਵੀ ਡਕਾਲੇ ਜਾਣਗੇ ਜਾਂ ਨਹੀਂ। ਦੋਸਤੋ, ਡੈਡੀ ਜੀ ਕਰ ਰਹੇ ਨੇ ਸੈਸ਼ਨ। ਡੈਡੀ ਜੀ, ਡਕਾਲੇ ਜਾ ਕੇ ਆਣਾ ਸੀਗਾ।
ਕੀ ਕਰਨਾ?
ਕਾਪੀ ਪੈਨ ਵਗੈਰਾ ਲਿਆਣਾ ਸੀਗਾ।
ਫਿਰ ਤੂੰ ਜਾ।
ਉਹ ਵੀਰੇ ਨਾਲ ਚਲਾ ਜਾਵਾਂ?
ਹਾਂ, ਜਾ ਆ, ਮੋਟਰਸਾਈਕਲ ਤੇ ਜਾ।
ਦੋਸਤੋ, ਡੈਡੀ ਜੀ ਕਹਿੰਦੇ ਮੈਨੂੰ ਕੰਮ ਆ, ਤੇ ਹੁਣ ਆਪਾਂ ਜਾ ਰਹੇ ਹਾਂ ਵੀਰੇ ਨਾਲ ਡਕਾਲੇ, ਕਾਪੀ ਲਿਆਣੇ ਆ ਤੇ ਪੈਨ ਲਿਆਣੇ ਆ, ਤਾਂ ਚਲੋ ਚੱਲਦੇ ਹਾਂ।
ਚਲੋ ਜੀ, ਆ ਰਿਹਾ ਆਪਣਾ ਚੁੱਲ੍ਹਾ। ਮੰਮਾ, ਰੋਟੀ ਬਣਾ ਰਹੇ ਹੋ?
ਹਾਂਜੀ।
ਸਬਜ਼ੀ ਕਾਹਦੀ ਆ?
ਇੱਕ ਆਪਾਂ ਨੇ ਬਣਾਈ ਸੀ ਰਾਤ ਦਾਲ ਤੇ ਸਵੇਰੇ ਬਣਾਈਆਂ ਨੇ ਆਪਾਂ ਨੇ ਭਿੰਡੀਆਂ।
ਓਕੇ। ਆ ਛੱਲੀਆਂ ਦੇ ਦਿਓ ਮੈਨੂੰ।
ਹਾਂ, ਬਾਅਦ ਦੇ ਵਿੱਚ ਭੁੰਨਾਂਗੇ।
ਓਕੇ, ਮੈਂ ਦਾਲ ਖਾਣੀ ਆ, ਦਾਲ ਗਰਮ ਕਰ ਦਿਓ।
ਠੀਕ, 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 ਠੀਕ। ਹਵਾ ਆ ਰਹੀ ਉੱਧਰ। ਚਾਰੂ ਉੱਥੇ ਬੈਠੀ ਹੈ। ਮੇਰਾ ਮਾਸੀ ਤਾਏ ਦਾ ਮੁੰਡਾ ਆ ਗਿਆ ਤੇ ਉਹ ਬਣਾ ਰਿਹਾ।
ਦੋਸਤੋ, ਹੁਣ ਦਹੀਂ 'ਚ ਦਾਲ ਪਾ ਕੇ ਖਾ ਰਹੇ ਹਾਂ।
ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਸੀ। ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਣਾ। ਤੇ ਬਾਕੀ ਅੱਜ ਦਾ ਵਲੌਗ ਦੇ ਵਿੱਚ ਕੁਝ ਖਾਸ ਨਹੀਂ ਸੀਗਾ, ਲੰਬਾ ਨਹੀਂ ਸੀਗਾ, ਥੋੜ੍ਹਾ ਜਿਹਾ ਛੋਟਾ ਸੀ। ਬਾਕੀ ਕੱਲ੍ਹ ਦਾ ਵਲੌਗ ਕਾਫੀ ਜ਼ਿਆਦਾ ਇੰਟਰਸਟਿੰਗ ਹੋਣੇ ਵਾਲਾ। ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਗਾਇਸ, ਤੁਸੀਂ ਕਰ ਨਹੀਂ ਰਹੇ। ਬਾਕੀ ਮੈਂ ਮਿਲਦਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye.